ਵੀਰੋ, ਆ ਬਾਈ ਨੂੰ ਝੱਲ ਚੜਿਆ ਸੀ ਕਿ ਮੈਂ ਲੋਕਾਂ ਨੂੰ ਪਿਓਰ kudrti kheti ਵਾਲੀ ਜ਼ਹਿਰ ਮੁਕਤ ਸਬਜ਼ੀ ਖਵਾਉਣੀ ਹੈ, ਤੇ ਇਸੇ ਝੱਲ ਦੇ ਚੱਲਦਿਆਂ ਬਾਈ ਨੇ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਪਿਓਰ kudrti kheti ਤਹਿਤ ਸਬਜ਼ੀਆਂ ਦੀ ਕਾਸ਼ਤ ਕਰਨ ਦਾ ਉਪਰਾਲਾ ਕਰ ਲਿਆ। ਬਹੁਤ ਮਿਹਨਤ ਦੇ ਨਾਲ ਇੱਥੇ ਇੰਨੀ ਸੋਹਣੀ kudrti kheti ਵਾਲੀ ਸਬਜ਼ੀ ਪੈਦਾ ਕੀਤੀ। ਬਰੋਕਲੀ, ਬੰਦ ਗੋਭੀ, ਫੁੱਲ ਗੋਭੀ, ਹਰੇ ਗੰਢੇ, ਕਾਲੀ ਗਾਜਰ, ਲਾਲ ਗਾਜਰ, ਮੇਥੇ, ਮੇਥੀ, ਧਨੀਆ, ਜਾਣੀ ਕਿ ਵਰਾਇਟੀ ਵਾਲੀ ਵੀ ਕੋਈ ਕਸਰ ਛੱਡੀ ਨਹੀਂ।
ਨਹੀਂ ਜੀ।
ਮੂਲੀਆਂ, ਸ਼ਲਗਮ ਤੇ ਹੁਣ ਵੀ ਬੈਂਗਣ ਵੀ ਮਗਰੇ ਹੀ ਤਿਆਰ ਆ, ਫੁੱਲ ਚੱਕੀ ਖੜੇ ਆ। ਜਦੋਂ ਬਾਈ ਨੇ kudrti kheti ਤਹਿਤ ਸਬਜ਼ੀ ਲਾਉਣ ਵਾਲਾ ਪ੍ਰੋਗਰਾਮ ਬਣਾਇਆ ਤੇ ਮੈਂ ਇਹਨਾਂ ਨੂੰ ਰੋਕਿਆ ਸੀ।
ਹਾਂਜੀ।
ਮੈਂ ਕਿਹਾ ਸੀਗਾ ਵੀ ਭਰਾਵਾ, ਲੋਕ ਕਦਰ ਨਹੀਂ ਪਾਉਂਦੇ, kudrti kheti ਵਾਲੀ ਸਬਜ਼ੀ ਪੈਦਾ ਕਰਨ 'ਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ, ਲੇਬਰ ਬਹੁਤ ਜ਼ਿਆਦਾ ਲੱਗਦੀ ਹੈ। ਇੱਥੇ ਐਂ ਤਾਂ ਹੈ ਨਹੀਂ ਵੀ ਕੱਖ ਹੋ ਗਏ ਤੇ ਸਪਰੇਅ ਮਾਰ ਦਿਓ ਜ਼ਹਿਰ ਦੀ, ਨਦੀਨਨਾਸ਼ਕ।
ਨਹੀਂ।
ਇੱਥੇ ਤਾਂ ਗੁੱਡਣੇ ਪੈਂਦੇ ਆ। ਤੇ ਆਹ ਤੁਸੀਂ ਦੇਖੋਗੇ ਵੀ ਇਹ ਬੰਦਾ <laughs> ਗੁੱਡ ਗੁੱਡ ਕਮਲਾ ਹੋ ਗਿਆ। ਠੀਕ ਹੈ, ਆਹ ਵੇਖੋ ਜਿਹੜੀ ਸਬਜ਼ੀ ਇਸ ਵੇਲੇ ਤੁਹਾਡੀ ਸਕਰੀਨ ਤੇ, ਉਹਦੇ ਵਿੱਚ ਕੱਖ ਤੁਹਾਨੂੰ ਮੌਜੂਦ ਵੀ ਦਿਸਣਗੇ ਤੇ ਗੁੱਡੇ ਹੋਏ ਪੱਟੇ ਹੋਏ ਕੱਖ ਵੀ ਨਜ਼ਰ ਆਉਣਗੇ। ਤਾਂ ਜਦੋਂ ਅਸੀਂ ਪੂਰੀ ਟੌਪ ਕੁਆਲਿਟੀ ਦੀ kudrti kheti ਵਾਲੀ ਸਬਜ਼ੀ ਪੈਦਾ ਕਰਦੇ ਆ ਤਾਂ ਉਹਦੇ ਤੇ ਸਾਡਾ ਖਰਚਾ ਬਹੁਤ ਜ਼ਿਆਦਾ ਆਉਂਦਾ।
ਹਾਂ।
ਮੁੰਡਾ, ਮੁੰਡੇ ਦਾ ਪਿਓ ਤੇ ਮੁੰਡੇ ਦਾ ਮੁੰਡਾ, ਦਾਦਾ, ਪਿਓ, ਪੋਤਾ, ਤਿੰਨੇ ਜਣੇ ਖੇਤੀ 'ਚ ਮੌਜੂਦ ਰਹਿੰਦੇ ਆ ਤੇ ਕਈ ਵਾਰੀ ਲੇਬਰ ਵੀ ਪਾਉਣੀ ਪੈਂਦੀ ਹੈ।
ਹਾਂਜੀ।
ਤਾਂ ਇਹਦਾ ਮਤਲਬ ਆ ਕਿ ਇਹ ਸੌਖਾ ਕੰਮ ਨਹੀਂ, ਇਹਦੇ ਤੇ ਮਿਹਨਤ ਲੱਗਦੀ ਆ, ਮੁੜਕਾ ਡੁੱਲਦਾ, ਫੇਰ ਕਿਤੇ ਜਾ ਕੇ ਸ਼ੁੱਧ ਅੰਮ੍ਰਿਤਮਈ ਸਬਜ਼ੀ ਖੇਤ 'ਚੋਂ ਪੈਦਾ ਹੁੰਦੀ ਹੈ। ਇਹਨਾਂ ਨੇ ਮਿਹਨਤ ਕੀਤੀ, ਮੁੜਕਾ ਡੋਲਿਆ ਤੇ ਅੰਮ੍ਰਿਤਮਈ ਸਬਜ਼ੀ ਪੈਦਾ ਕਰਕੇ ਖੇਤ 'ਚੋਂ ਜੈਤੋ ਲੈ ਗਏ।
ਹਾਂਜੀ।
7-8 ਦਿਨ ਉੱਥੇ ਜਾਂਦੇ ਰਹੇ। ਲੋਕਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਇੰਟਰਸਟ ਲਿਆ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਲੋਕ ਕਹਿਣ ਲੱਗ ਗਏ ਵੀ ਚੀਜ਼ ਤਾਂ ਤੁਹਾਡੀ ਚੰਗੀ ਆ ਪਰ ਰੇਟ ਜ਼ਿਆਦਾ। ਹੁਣ ਰੇਟ ਕਿੰਨਾ ਜ਼ਿਆਦਾ? ਕਾਲੀ ਗਾਜਰ 30 ਰੁਪਏ ਕਿੱਲੋ, ਲਾਲ ਗਾਜਰ 30 ਰੁਪਏ ਕਿੱਲੋ ਤੇ ਬਰੋਕਲੀ 40 ਰੁਪਏ ਕਿੱਲੋ।
30 ਰੁਪਏ ਸੀ। 40।
ਇੰਨਾ ਪੈਸਾ ਵੀ ਨਹੀਂ ਭਰਨਾ ਚਾਹੁੰਦੇ ਲੋਕ ਅੰਮ੍ਰਿਤਮਈ ਚੀਜ਼ ਵਾਸਤੇ। ਤਾਂ ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਲੋਕ 5 ਰੁਪਏ ਸਸਤਾ ਮਿਲ ਗਿਆ ਨਾ ਜ਼ਹਿਰ ਖਰੀਦ ਲੈਣਗੇ, ਪਰ ਅੰਮ੍ਰਿਤ 5 ਰੁਪਏ ਮਹਿੰਗਾ ਮਿਲਦਾ ਹੋਇਆ ਤਾਂ ਉਹ ਛੱਡ ਦੇਣਗੇ।
ਹਾਂਜੀ। ਸਹੀ, ਸਹੀ ਗੱਲ।
ਤੇ ਇਹਨਾਂ ਨੇ ਮੇਰੀ ਗੱਲ ਮੰਨੀ ਨਹੀਂ।
ਤੇ ਹੁਣ ਯੱਬ ਨੂੰ ਫੜੇ ਹੋਏ ਆ।
ਹਾਂ, ਸਹੀ ਗੱਲ।
ਤਾਂ ਬਾਈ ਫਿਰ ਕਹਿੰਦੇ ਹੁੰਦੇ ਆ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਹੀ ਸਵਾਦ ਆਉਂਦਾ। ਹੁਣ ਲੱਗਦਾ ਪਤਾ
ਹਾਂਜੀ ਹਾਂਜੀ ਹਾਂਜੀ, ਲੱਗ ਗਿਆ ਜੀ ਪਤਾ ਹੁਣ ਤਾਂ।
ਹੈ। ਹੁਣ ਫਿਰ ਜੈਤੋ ਵਾਲਿਆਂ ਨੇ ਤਾਂ ਜਵਾਬ ਦਿੱਤਾ, ਕਿੱਧਰ ਜਾਣਾ ਫਿਰ?
ਹੁਣ ਬਠਿੰਡੇ ਦੀ ਕਰਦੇ ਹਾਂ ਤਿਆਰੀ, ਇੱਧਰ ਕੱਢਦੇ ਹਾਂ ਗੇੜਾ ਇੱਕ ਅੱਧਾ।
ਹੂੰ
ਥੋੜ੍ਹਾ ਹੀ ਰਹਿ ਗਿਆ ਕੰਮ ਗਾਂਹ ਵਾਸਤੇ। ਮੈਂ ਬੇਟੇ ਨੂੰ ਆਖਿਆ ਵੇਖ ਲਾ, ਫਿਰ ਮੈਨੂੰ ਕਹਿੰਦਾ ਰਹਿਣ ਦੇ, ਚੱਲ ਫਿਰ ਆਪਾਂ ਆਪਦੇ ਘਰ ਜੋਗੀ ਕਰ ਲਿਆ ਕਰਾਂਗੇ, ਨਹੀਂ ਲੱਖ ਖਾ ਕੇ ਰਾਜੀ ਤਾਂ ਲੋਕ ਨਹੀਂ ਬੀਜਦੇ।
ਹੂੰ ਬਿਲਕੁਲ। ਸੋ ਬਾਈ ਬੰਦੇ ਨੇ ਤਾਂ ਸ਼ੁਰੂਆਤ ਕੀਤੀ ਸੀ, ਪਹਿਲ ਕੀਤੀ ਸੀ ਵੀ ਤੁਹਾਡੇ ਤੱਕ ਸ਼ੁੱਧ ਪਿਓਰ ਕੁਦਰਤੀ ਅੰਮ੍ਰਿਤਮਈ ਸਬਜ਼ੀ ਪਹੁੰਚਦੀ ਕਰਨ ਦੀ, ਪਰ ਤੁਸੀਂ ਬੰਦੇ ਨੂੰ ਨਿਰਾਸ਼ ਕਰਤਾ, ਬੰਦੇ ਦਾ ਹੌਸਲਾ ਤੋੜਤਾ। ਜੈਤੋ ਵਾਲਿਓ, ਚੰਗੀ ਗੱਲ ਨਹੀਂ ਕੀਤੀ ਤੁਸੀਂ। ਹੋ ਸਕਦਾ ਜਿਹੜੇ ਬੰਦੇ ਜੈਤੋ ਵਾਲੇ ਬਾਈ ਦੇ ਸੰਪਰਕ 'ਚ ਆਏ ਹੋਣ, ਉਹ ਉਹੀ ਆਏ ਹੋਣ ਜਿਨ੍ਹਾਂ ਨੂੰ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ।
ਹਾਂਜੀ ਹਾਂਜੀ।
ਕੁਝ ਦਿਨ ਉਹਨਾਂ ਨੇ ਖਾਧੀ ਤੇ ਫਿਰ ਛੱਡ ਗਏ।
ਛੱਡ ਗਏ।
ਤੇ ਜੇ ਬਾਈ ਕੋਈ ਨੌਲੇਜ ਰੱਖਣ ਵਾਲੇ ਬੰਦੇ ਹੈਗੇ ਆ ਵੀ ਔਰਗੈਨਿਕ ਸਬਜ਼ੀ ਦੀ ਕੀ ਇੰਪੋਰਟੈਂਸ ਹੈ, ਤਾਂ ਉਹ ਅਸੀਂ ਇੱਕ ਮੌਕਾ ਹੋਰ ਦੇਣਾ ਚਾਹੁੰਦੇ ਹਾਂ ਜੈਤੋ ਵਾਲਿਆਂ ਨੂੰ
ਠੀਕ ਹੈ।
ਵੀ ਭਾਈ 35-40 ਬੰਦੇ ਇਕੱਠੇ ਹੋਵੋ ਤੇ ਬਾਈ ਨੂੰ ਇੱਕ ਸਪੌਟ ਦੱਸ ਦਿਓ ਵੀ ਬਾਈ ਕਿੱਥੇ ਆਇਆ ਕਰੇ ਤੂੰ, ਤੇ ਉੱਥੋਂ ਬਾਈ ਤੋਂ ਤੁਸੀਂ ਪਿਓਰ kudrti kheti ਵਾਲੀ ਔਰਗੈਨਿਕ ਸਬਜ਼ੀ ਆਪੋ ਆਪਣੇ ਘਰੀ ਲਿਜਾ ਸਕਦੇ ਹੋ ਖਰੀਦ ਕੇ। ਵਾਜਬ ਰੇਟ ਆ, ਕੋਈ ਮਹਿੰਗੇ ਰੇਟ ਵੀ ਨਹੀਂ।
ਨਹੀਂ ਜੀ, ਨਹੀਂ।
ਸੋ ਇਸ ਖੇਤ ਦੇ ਵਿੱਚ ਤੁਸੀਂ ਦੇਖੋ, ਬਰੋਕਲੀ ਲੱਗੀ ਹੋਈ ਹੈ, ਫੁੱਲ ਗੋਭੀ ਲੱਗੀ ਹੋਈ ਹੈ, ਬੰਦ ਗੋਭੀ ਲੱਗੀ ਹੋਈ ਹੈ, ਹਰਾ ਪਿਆਜ਼ ਇੱਥੋਂ ਨਿਕਲਦਾ ਪਿਆ, ਮੇਥੇ, ਮੇਥੀ, ਧਨੀਆ, ਕਾਲੀ ਗਾਜਰ, ਲਾਲ ਗਾਜਰ ਖਤਮ ਹੋ ਗਈ ਹੈ ਨਾ, ਤੇ ਪਿੱਛੇ ਪੀਲੀ ਗਾਜਰ ਬੀਜੀ ਹੋਈ ਹੈ ਜਿਹੜੀ ਗਰਮੀਆਂ 'ਚ ਆਉਂਦੀ ਆ।
ਹਾਂਜੀ, ਉਹ ਤਾਂ ਖਤਮ।
ਤਾਂ ਮਤਲਬ ਬਾਈ ਨੇ ਕੋਈ ਕਸਰ ਨਹੀਂ ਛੱਡੀ, ਪਰ ਤੁਸੀਂ ਕਸਰ ਛੱਡ ਗਏ।
ਹਾਂਜੀ।
ਐਦਾਂ ਨਾ ਕਰੋ। ਜੇ ਕੋਈ ਬੰਦਾ ਤੁਹਾਡੇ ਲਈ ਖੜਾ ਹੁੰਦਾ ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਉਹਦੇ ਲਈ ਖੜੇ ਹੋ ਜਾਓ। Pay the farmer not to the doctor. Doctor ਨੂੰ ਪੈਸੇ ਪੇ ਕਰਨ ਦੀ ਬਜਾਏ ਕਿਸਾਨ ਨੂੰ ਪੈਸੇ ਪੇ ਕਰੋ। ਕਿਸਾਨ ਤੁਹਾਨੂੰ ਤੰਦਰੁਸਤੀ ਬਖਸ਼ ਸਕਦਾ ਤੇ ਡਾਕਟਰ ਤੁਹਾਡਾ ਇਲਾਜ ਹੀ ਕਰ ਸਕਦਾ, ਤੰਦਰੁਸਤੀ ਨਹੀਂ ਬਖਸ਼ ਸਕਦਾ।
ਨਹੀਂ ਬਖਸ਼ ਸਕਦਾ।
ਤੇ ਜਿਹੜਾ ਇਲਾਜ ਕਰਾਉਣ ਦੀ ਲੋੜ ਵੀ ਤਾਂ ਹੀ ਪੈਂਦੀ ਆ ਵੀ ਜੇ ਅਸੀਂ ਬਿਮਾਰ ਹੁੰਦੇ ਆ, ਤੇ ਬਿਮਾਰ ਅਸੀਂ ਤਾਂ ਹੁੰਦੇ ਆ ਕਿਉਂਕਿ ਸਾਡਾ ਖਾਣਾ ਪੀਣਾ ਖਰਾਬ ਆ, ਜ਼ਹਿਰੀਲਾ।
ਜੈਸਾ ਖਾਓ ਅੰਨ ਵੈਸਾ ਹੋਏ ਮਨ, ਤੇ ਮਨ ਤੋਂ ਪਹਿਲਾਂ ਤਾਂ ਤਨ ਆਉਂਦਾ। ਜੇ ਸਾਡੀ ਖੁਰਾਕ ਸਾਡੇ ਮਨ ਤੇ ਮਾੜਾ ਅਸਰ ਪਾ ਸਕਦੀ ਹੈ ਤਾਂ ਤਨ ਤੇ ਮਾੜਾ ਅਸਰ ਪਾਊਗੀ ਹੀ ਪਾਊਗੀ। ਸੋ ਜੇ ਤੁਸੀਂ ਸ਼ੁੱਧ ਖਾ ਰਹੇ ਹੋ ਤਾਂ ਤੁਸੀਂ ਸਰੀਰਕ ਤੇ ਮਾਨਸਿਕ ਪੱਖੋਂ ਤੰਦਰੁਸਤ ਰਹੋਗੇ। ਜੇ ਤੁਸੀਂ ਜ਼ਹਿਰੀਲਾ ਖਾ ਰਹੇ ਹੋ ਤਾਂ ਸਰੀਰਕ ਅਤੇ ਮਾਨਸਿਕ ਪੱਖੋਂ ਤੁਸੀਂ ਬਿਮਾਰ ਰਹੋਗੇ ਤੇ ਬਿਮਾਰੀਆਂ ਦਾ ਇਲਾਜ ਕਰਾਉਣ ਵਾਸਤੇ ਡਾਕਟਰਾਂ ਕੋਲੇ ਜਾਓਗੇ, ਫਿਰ ਡਾਕਟਰਾਂ ਦੇ ਘਰ ਭਰਦੇ ਰਹੋਗੇ। ਡਾਕਟਰਾਂ ਦੇ ਘਰ ਭਰਨ ਦੀ ਬਜਾਏ ਇਹੋ ਜਿਹੇ ਕਿਸਾਨਾਂ ਦੇ ਨਾਲ ਖੜ੍ਹ ਜਾਓ। ਇਹ ਤਾਂ ਤੁਹਾਨੂੰ ਐਂ ਵੀ ਨਹੀਂ ਕਹਿੰਦਾ ਵੀ ਡਾਕਟਰ ਜਿੰਨੇ ਪੈਸੇ ਦੇ ਦਿਓ ਮੈਨੂੰ।
ਹਾਂਜੀ।
ਸੋ ਬਾਈ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਜੀ, ਸਾਥ ਦੇਣ ਤਾਂ ਮੇਰੇ ਭਰਾ ਜਿਹੜੇ ਚਾਹੁੰਦੇ ਆ ਔਰਗੈਨਿਕ ਖਰੀਦਣਾ, ਡਾਕਟਰਾਂ ਤੋਂ ਬਚਣਾ ਚਾਹੁੰਦੇ ਆ, ਤਾਂ ਆਪਾਂ ਚੱਲੀ ਚੱਲਾਂਗੇ, ਨਹੀਂ ਫਿਰ ਆਪਾਂ ਘਰ ਜੋਗੀ ਕਰਾਂਗੇ ਤੇ ਬਾਕੀ ਸਤਿ ਸ੍ਰੀ ਅਕਾਲ ਹੀ ਆ ਫਿਰ ਤਾਂ ਕੰਮ।
ਸਤਿ ਸ੍ਰੀ ਅਕਾਲ। ਸੋ ਬਾਈ ਤਾਂ ਮਨ ਬਣਾਈ ਬੈਠਾ, ਹੁਣ ਤੁਸੀਂ ਦੇਖੋ ਬਾਈ ਦਾ ਮਨ ਬਦਲਣਾ ਕਿ ਨਹੀਂ। ਸੋ ਧਿਆਨ ਦਿਓ ਤੇ ਸਪੋਰਟ ਕਰੋ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।